ਚੜ੍ਹਾਏ ਜਾਂਦੇ ਆ ਤੇ ਉੱਥੇ ਬੰਬਾਰੀ ਨਹੀਂ ਹੋਊ, ਪਰ ਹੁਣ ਉਹਨਾਂ ਦੀਆਂ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇਹ ਸ਼ਹਾਦਤ ਦੀ ਨਿਸ਼ਾਨੀ ਹੈ। ਇਹ ਗੁਰੂ ਅਰਜਨ ਦੇਵ ਜੀ ਦੇ ਤੱਤੀ ਤਵੀ ਤੇ ਬੈਠਣ ਤੋਂ ਬਾਅਦ ਜਦੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਏ, ਉਹਨਾਂ ਨੇ ਕਿਹਾ ਨਹੀਂ, ਹੁਣ ਸ਼ਾਂਤੀ ਨਾਲ ਇਹ ਕੰਮ ਨਹੀਂ ਚੱਲਣਾ। ਹੁਣ ਜਿਹੜੇ ਚਿੱਟੇ ਚੋਲੇ ਨੇ ਇਹਨਾਂ ਨੂੰ ਲਾਹੋ ਤੇ ਇੱਥੇ ਕੇਸਰੀ ਚੋਲੇ ਜਿਹੜੇ ਅਸੀਂ ਨਿਸ਼ਾਨ ਸਾਹਿਬ ਤੇ ਚੜਾਉਂਦੇ ਆ, ਇਹ ਇੱਕ ਸੰਘਰਸ਼ ਦੀ ਨਿਸ਼ਾਨੀ ਹੈ। ਇਹ ਇੱਕ ਸ਼ਹਾਦਤ ਦਾ ਜਾਮ ਹੈ। ਸਰਜੀਤ ਪਾਤਰ ਨੇ ਕਿਹਾ, ਦੋ ਲਾਈਨਾਂ ਦੇ ਵਿੱਚ ਉਹਨੇ ਐਡੀ ਵੱਡੀ ਗੱਲ ਕਹੀ ਹੈ। ਉਹ ਕਹਿੰਦਾ, ਮੈਂ ਰਾਹਾਂ ਤੇ ਨਹੀਂ ਤੁਰਦਾ, ਜਦੋਂ ਮੈਂ ਤੁਰਦਾ ਤਾਂ ਰਾਹ ਬਣਦੇ ਨੇ। ਇਹਦਾ ਕੀ ਕਾਰਨ? ਅਸੀਂ ਰਾਹਾਂ ਤੇ ਸਾਰੇ ਤੁਰਦੇ ਹਾਂ, ਸੜਕਾਂ ਦੇ ਉੱਤੇ ਤੁਰਦੇ ਹਾਂ, ਇਹ ਰਾਹ ਨੇ। ਸਾਡੇ ਜ਼ਿੰਦਗੀ ਦਾ ਕੀ ਰਾਹ ਹੈ ਕਿ ਅਸੀਂ ਖੇਤੀਬਾੜੀ ਕਰਦੇ ਹਾਂ ਜਾਂ ਮਜ਼ਦੂਰੀ ਕਰਦੇ ਹਾਂ, ਖੇਤਾਂ ਦੇ ਵਿੱਚ ਕੰਮ ਕਰਦੇ ਹਾਂ। ਸਾਡੀਆਂ ਭੈਣਾਂ ਦਾ, ਸਾਡੀਆਂ ਬੀਬੀਆਂ ਦਾ ਕੀ ਕੰਮ ਹੈ ਕਿ ਉਹ ਘਰਾਂ ਦੇ ਵਿੱਚ ਬੱਚਿਆਂ ਨੂੰ ਪਾਲਦੀਆਂ ਤੇ ਰੋਟੀ ਟੁੱਕ ਕਰਦੀਆਂ। ਉਹ ਰਾਹ ਸੀ ਜਿਹੜੇ ਰਾਹ ਤੇ ਇਹ ਜਥੇਬੰਦੀਆਂ, ਸੰਘਰਸ਼ੀਲ ਜਥੇਬੰਦੀਆਂ, ਬੇਸ਼ੱਕ ਉਹ ਕੋਈ ਵੀ ਆ, ਮੈਂ ਇਹਦੇ ਬਾਰੇ ਨਹੀਂ ਗੱਲ ਕਰਦਾ, ਬੇਸ਼ੱਕ ਉਹ ਕੋਈ ਵੀ ਹੈ, ਤੇ ਉਹ ਸਰਜੀਤ ਪਾਤਰ ਵਾਲੇ ਰਾਹ ਨੇ ਜਿਹੜੇ ਕਹਿੰਦਾ ਜਦੋਂ ਮੈਂ ਤੁਰਦਾ ਤਾਂ ਰਾਹ ਬਣਦੇ ਨੇ। ਜਦੋਂ ਇਹ ਜਥੇਬੰਦੀਆਂ ਮੂਹਰੇ ਤੁਰਨਗੀਆਂ, ਇਹਨਾਂ ਜਥੇਬੰਦੀਆਂ ਦੇ ਮੂਹਰੇ ਕੰਡੇ ਵੀ ਆਉਣਗੇ, ਝਾੜੀਆਂ ਵੀ ਆਉਣਗੀਆਂ, ਸੱਪ ਵੀ ਆਉਣਗੇ, ਟੋਏ ਟਿੱਬੇ ਵੀ ਆਉਣਗੇ, ਪਹਾੜ ਵੀ ਆਉਣਗੇ। ਇਹਨਾਂ ਦੇ ਮੂਹਰੇ ਇੰਨਾ ਕੁਛ ਆਊ। ਉਸ ਤੋਂ ਬਾਅਦ ਥਾਣੇ ਵੀ ਆਉਣਗੇ, ਕਚਹਿਰੀਆਂ ਵੀ ਆਉਣਗੀਆਂ, ਕੁਰਕੀਆਂ ਵੀ ਆਉਣਗੀਆਂ ਘਰਾਂ ਦੀਆਂ, ਪਹਿਲਾਂ ਜਿਵੇਂ ਗਦਰੀ ਬਾਬਿਆਂ ਦੀਆਂ ਹੋਈਆਂ ਨੇ। ਉਸ ਤੋਂ ਬਾਅਦ ਸਜ਼ਾਵਾਂ ਵੀ ਹੋਣਗੀਆਂ, ਫਾਂਸੀਆਂ ਵੀ ਹੋ ਸਕਦੀਆਂ। ਇਹ ਉਹ ਰਾਹ ਹੈ। ਜਦੋਂ ਇਹਨਾਂ ਰਾਹਾਂ ਦੇ ਉੱਤੇ ਤੁਰੇ ਨੇ, ਜਿਹੜੇ ਮੂਹਰੇ ਸਾਡੇ ਲੀਡਰ ਨੇ, ਆਗੂ ਨੇ, ਕਿਸੇ ਵੀ ਜਥੇਬੰਦੀ ਦੇ ਰਹੋ, ਕਿਸੇ ਵੀ ਯੂਨੀਅਨ ਦੇ ਨੇ, ਬੇਸ਼ੱਕ ਉਹ ਕਿਸਾਨ ਯੂਨੀਅਨ ਹੈ, ਬੇਸ਼ੱਕ ਉਹ ਅਧਿਆਪਕ ਯੂਨੀਅਨ ਹੈ, ਬੇਸ਼ੱਕ ਕੋਈ ਵੀ ਹੈ, ਜਦੋਂ ਉਹਨਾਂ ਦੇ ਪਿੱਛੇ ਕਾਫਲੇ ਤੁਰਦੇ ਆ ਤਾਂ ਫਿਰ ਰਾਹ ਬਣ ਜਾਂਦੇ ਆ, ਉਹ ਸਾਰੇ ਟੋਏ ਟਿੱਬੇ ਸਾਫ਼ ਹੋ ਜਾਂਦੇ ਆ। ਸੋ ਮੈਂ ਇੱਕ ਉਦਾਹਰਨ ਹੋਰ ਦੇਣੀ ਚਾਹੁੰਦਾ। ਜਿਸ ਦਿਨ ਇੰਦਰਾ ਗਾਂਧੀ ਦਾ ਕਤਲ ਹੋਇਆ, ਉਸ ਦਿਨ ਰੂਸ ਦਾ ਇੱਕ ਪ੍ਰਸਿੱਧ ਪੱਤਰਕਾਰ ਉਹਦੀ ਇੰਟਰਵਿਊ ਕਰਨ ਆਇਆ ਸੀਗਾ। ਕਹਿੰਦੇ ਇੰਦਰਾ ਗਾਂਧੀ ਜਦੋਂ ਕਿਤੇ ਇੰਟਰਵਿਊ ਦਿੰਦੀ ਸੀ ਤਾਂ ਉਹ ਬਹੁਤ ਸੋਚ ਸਮਝ ਕੇ ਆਪਦੇ ਕੱਪੜੇ ਪਹਿਨਦੀ, ਸਾੜੀ। ਉਸ ਦਿਨ ਉਸ ਨੇ ਕੇਸਰੀ ਰੰਗ ਦੀ ਸਾੜੀ ਪਹਿਨੀ ਸੀ। ਇਹ ਕਿਤਾਬ ਦੇ ਵਿੱਚ ਲਿਖਿਆ ਹੋਇਆ, ਜਿਹੜੀ ਕਿਤਾਬ ਮਾਰਕ ਟੱਲੀ ਨੇ ਤੇ ਸਤੀਸ਼ ਜੈਕਬ ਨੇ ਸਾਂਝੇ ਤੌਰ ਤੇ ਲਿਖੀ ਹੈ, ਅੰਮ੍ਰਿਤਸਰ ਇੰਦਰਾ ਗਾਂਧੀ ਦੀ ਅੰਤਮ ਲੜਾਈ। ਜਿਸ ਦਿਨ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੇ ਉਹਨੂੰ ਗੋਲੀਆਂ ਮਾਰ ਕੇ ਮਾਰਿਆ, ਉਸ ਦਿਨ ਉਹਨੇ ਕੇਸਰੀ ਰੰਗ ਦੀ ਸਾੜੀ ਪਾਈ ਸੀ। ਇਹ ਵੀ ਇੱਕ ਉਦਾਹਰਨ ਹੈ। ਸੋ ਮੈਂ ਬਹੁਤਾ ਟਾਈਮ ਨਾ ਲਵਾਂ। ਹੁਣ ਜਥੇਬੰਦੀ ਵੱਲੋਂ ਇਹਨਾਂ ਦੇ ਚਾਰਾਂ ਹੀ ਸਪੁੱਤਰਾਂ ਨੂੰ।